Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਜਿਹੜੇ ਟੈਰਿਫ ਲੱਗੇ ਆ ਉਹਨਾਂ ਬਾਰੇ। ਕੈਨੇਡਾ ਦੇ ਉੱਤੇ ਅਮਰੀਕਾ ਨੇ ਪੈਂਤੀ ਪਰਸੈਂਟ ਟੈਰਿਫ ਲਾਇਆ, ਉਹਦੇ ਬਾਰੇ ਗੱਲਬਾਤ ਕਰਾਂਗੇ, ਪੱਚੀ ਤੋਂ ਵਧਾ ਕੇ ਪੈਂਤੀ ਪਰਸੈਂਟ। ਤੇ ਇੱਕ ਗੱਲਬਾਤ ਕਰਨੀ ਹੈ ਕਿ ਕੈਨੇਡਾ ਦਾ ਕਿਹੜਾ ਪ੍ਰੋਵਿੰਸ ਸਭ ਤੋਂ ਮਹਿੰਗਾ ਆ, ਉਹਦੇ ਬਾਰੇ ਗੱਲਬਾਤ ਕਰਾਂਗੇ, ਕਿਉਂ ਮਹਿੰਗਾ ਹੈ ਤੇ ਸਸਤੇ ਕਿੱਥੇ ਰਿਹਾ ਜਾ ਸਕਦਾ। ਓਵਰਡੋਜ਼ ਮੌਤਾਂ ਕਾਰਨ ਬੀਸੀ ਦੇ ਵਿੱਚ ਜਿਹੜੇ ਮਈ ਜੂਨ ਦੇ ਅੰਕੜੇ ਆ ਉਹ ਸਾਹਮਣੇ ਆਏ ਆ, ਉਹਦੇ ਤੋਂ ਕਾਫੀ ਕੁਝ ਪਤਾ ਲੱਗ ਰਿਹਾ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਜੰਗਲੀ ਅੱਗਾਂ ਦੇ ਕਾਰਨ ਵੀਕਐਂਡ ਟਰੈਵਲ ਔਖਾ ਹੋਇਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਬੀਸੀ ਦੇ ਵਿੱਚ ਬਜ਼ੁਰਗਾਂ ਦੀ ਦੇਖਭਾਲ ਲਈ ਸਾਧਨਾਂ ਦੀ ਘਾਟ ਆ, ਇਹ ਇੱਕ ਮਸਲਾ ਸਾਹਮਣੇ ਆਇਆ, ਇਹਦੇ ਨਾਲ ਆਪਾਂ ਗੱਲਬਾਤ ਇਹਦੇ ਸੰਬੰਧੀ ਵੀ ਤੁਹਾਡੇ ਨਾਲ ਕਰਨੀ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਆਪਾਂ ਲਗਾਤਾਰ ਕਰ ਰਹੇ ਹਾਂ ਟੈਰਿਫਸ ਬਾਰੇ, ਰਾਸ਼ਟਰਪਤੀ ਟਰੰਪ ਨੇ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਕੈਨੇਡਾ ਦੇ ਉੱਤੇ ਪੈਂਤੀ ਪਰਸੈਂਟ ਟੈਰਿਫ ਲਾ ਦਿੱਤਾ। ਟੈਰਿਫ ਦੀ ਬਹੁਤ ਚਰਚਾ ਹੋਈ, ਬੜੀ ਗੱਲਬਾਤ ਹੋਈ, ਲੱਗਦਾ ਸੀ ਕਿ ਕੋਈ ਨਾ ਕੋਈ ਮਾਰਕ ਕਾਰਨੀ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਡੋਨਲਡ ਟਰੰਪ ਦੇ ਨਾਲ ਆਪਣੀ ਡੀਲ ਕੋਈ ਨਾ ਕੋਈ ਨੇੜੇ ਤੇੜੇ ਲਿਆਉਣਗੇ, ਪਰ ਗੱਲ ਬਣੀ ਨਹੀਂ। ਮਾਮਲਾ ਬੜਾ ਸਿੱਧਾ ਆ। ਅਮਰੀਕਾ ਦਾ ਇਹ ਦੋਸ਼ ਆ ਕੈਨੇਡਾ ਦੇ ਉੱਤੇ ਬਈ ਤੁਹਾਡੇ ਵੱਲੋਂ ਬਾਰਡਰ ਦੇ ਉੱਤੇ ਨਰਮੀ ਆ, ਜਿਹੜੇ ਕ੍ਰਿਮੀਨਲ ਆ ਉਹ ਬਹੁਤ ਸੌਖੀ ਤਰ੍ਹਾਂ ਕੈਨੇਡਾ 'ਚ ਰਹਿ ਸਕਦੇ ਆ। ਤੁਹਾਡੇ ਬਾਰਡਰ ਤੋਂ, ਯਾਨੀ ਕੈਨੇਡਾ ਅਮਰੀਕਾ ਵਾਲੇ ਬਾਰਡਰ ਤੋਂ ਕੈਨੇਡਾ ਵੱਲੋਂ ਫੈਂਟਾਨਲ ਅਮਰੀਕਾ ਨੂੰ ਜਾਂਦੀ ਆ ਤੇ ਗਲਤ ਬੰਦੇ ਆਉਂਦੇ ਆ, ਅੱਤਵਾਦੀ ਆਉਂਦੇ ਆ, ਤੇ ਇਸ ਕਰਕੇ ਵੀ ਇਹਨਾਂ ਨੂੰ ਤੁਸੀਂ ਕ੍ਰਿਮੀਨਲ ਆਉਂਦੇ ਆ, ਇਸ ਕਰਕੇ ਇਹਨਾਂ ਨੂੰ ਬਾਰਡਰ ਤੇ ਸਖਤੀ ਕਰੋ। ਕੈਨੇਡਾ ਕਹਿੰਦਾ ਵੀ ਅਸੀਂ ਬਾਰਡਰ ਤੇ ਸਖਤੀ ਕਰ ਰਹੇ ਹਾਂ। ਬਾਰਡਰ ਤੇ ਸਖਤੀ ਡੋਨਲਡ ਟਰੰਪ ਕਹਿੰਦੇ ਤੁਸੀਂ ਕੀਤੀ ਨਹੀਂ, ਅਸੀਂ ਤੁਹਾਨੂੰ ਟਾਈਮ ਦਿੱਤਾ ਸੀ, ਇੰਨਾ ਸਮਾਂ ਦਿੱਤਾ ਸੀ, ਤੁਸੀਂ ਕੀਤੀ ਨਹੀਂ, ਇਸ ਕਰਕੇ ਅਸੀਂ ਟੈਰਿਫ ਲਾਉਣ ਦਾ ਫੈਸਲਾ ਕਰ ਲਿਆ, ਪੈਂਤੀ ਪਰਸੈਂਟ ਟੈਰਿਫ ਲੱਗ ਰਹੇ ਆ। ਕੈਨੇਡਾ ਦੇ ਆਪਣੇ ਤਰਕ ਨੇ ਜਾਂ ਦੁਨੀਆ ਵੀ ਆਪਣਾ ਤਰਕ ਦਿੰਦੀ ਆ ਕਿ ਜਿੰਨੀ ਡਰੱਗ ਉਧਰਲੇ ਪਾਸਿਓਂ ਆਉਂਦੀ, ਮੈਕਸੀਕੋ ਵਾਲੇ ਪਾਸਿਓਂ, ਸਾਊਥ ਵੱਲੋਂ, ਇਧਰੋਂ ਤਾਂ ਹੈ ਹੀ ਕੁਛ ਨਹੀਂ। ਮਤਲਬ ਕਹਿ ਲਓ ਵੀ ਜੇ ਆਟੇ 'ਚ ਲੂਣ ਦੇ ਬਰਾਬਰ ਆ ਜਿੰਨੀ ਉਧਰੋਂ ਆ ਰਹੀ ਆ, ਵੀ ਇਹ ਸਿਰਫ ਬਹਾਨਾ ਆ। ਕੈਨੇਡਾ ਦੇ ਨਾਲ ਡੋਨਲਡ ਟਰੰਪ ਦਾ ਕੀ ਰਣਨੀਤੀ ਆ, ਕੀ ਕਹਿਣਾ ਕਰਨਾ ਚਾਹੁੰਦੇ, ਉਹਨਾਂ ਨੂੰ ਪਤਾ। ਸੋ ਇਹ ਟੈਰਿਫ ਜਿਹੜੇ ਲਾਏ ਗਏ ਨੇ ਇੱਕ ਅਗਸਤ ਤੋਂ ਲਾ ਦਿੱਤੇ ਗਏ ਨੇ, ਤੇ ਇਹਦੇ ਨਾਲ ਕੁਦਰਤੀ ਆ ਵੀ ਫਰਕ ਪਊਗਾ ਸਾਰੇ ਕੁਝ ਦੇ ਉੱਤੇ, ਜਿਹੜਾ ਕੈਨੇਡੀਅਨ ਸਿਸਟਮ ਆ ਉਹਦੇ ਉੱਤੇ ਵੀ, ਤੇ ਜਿਹੜਾ ਉਹਦੇ ਵਿੱਚ ਕਾਫੀ ਕੁਛ ਇਹਨਾਂ ਨੇ ਦੱਸਿਆ। ਹੁਣ ਕੈਨੇਡਾ ਵਾਲੇ ਆਪਣਾ ਤਰਕ ਦੇ ਰਹੇ, ਅੰਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ, ਉਹ ਕਹਿੰਦੇ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਤਕੜੇ ਹੋਣਾ ਚਾਹੀਦਾ ਕੈਨੇਡਾ ਨੂੰ, ਵੀ ਟੈਰਿਫ ਬਰਾਬਰ ਲਾਓ, ਵੀ ਤੁਸੀਂ ਇਹਦਾ ਫਾਈਟ ਬੈਕ ਕਰੋ ਇਹਨਾਂ ਦੇ ਨਾਲ, ਡੋਨਲਡ ਟਰੰਪ ਦੇ ਨਾਲ। ਜੇ ਪੈਂਤੀ ਪਰਸੈਂਟ ਉਹਨਾਂ ਨੇ ਟੈਰਿਫ ਲਾਏ ਆ, ਇਹਨੂੰ ਰਿਟੈਲੀਏਟਰੀ ਪੰਜਾਹ ਪਰਸੈਂਟ ਤੁਸੀਂ ਲਾ ਦਿਓ, ਕਹਿੰਦੇ ਕੀ ਫਰਕ ਪੈਂਦਾ? ਅਮਰੀਕਾ ਦੀ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਇਸ, ਕਿਉਂਕਿ ਉਹਨਾਂ ਨੇ ਸਾਡੇ ਤੇ ਪੈਂਤੀ ਪਰਸੈਂਟ ਲਾਇਆ, ਇਸ ਕਰਕੇ ਤੁਸੀਂ ਪੰਜਾਹ ਪਰਸੈਂਟ ਲਾਓ। ਜਿਹੜਾ ਕੈਨੇਡਾ ਦੇ ਕੋਲ ਪ੍ਰੀਮੀਅਰ ਡੱਗ ਫੋਰਡ ਨੇ ਇਹ ਕਿਹਾ ਆ ਕਿ ਕੈਨੇਡਾ ਅਮਰੀਕਾ ਨੂੰ ਆਇਲ ਦਿੰਦਾ, ਗੈਸ ਦਿੰਦਾ, ਮਿਨਰਲ ਦਿੰਦਾ, ਬਿਜਲੀ ਦਿੰਦਾ, ਪੋਟਾਸ਼ ਦਿੰਦਾ, ਯੂਰੇਨੀਅਮ ਦਿੰਦਾ, ਤੇ ਇਹ ਸਾਰਾ ਕੁਛ ਆ ਕੈਨੇਡਾ ਨੂੰ। ਕੈਨੇਡਾ ਕੋਲ ਤੇ ਬਹੁਤ ਕੁਛ ਆ, ਤੇ ਜਿਹੜਾ ਇਹ ਸਾਰਾ ਕੁਝ ਜੇ ਕੈਨੇਡਾ ਕੋਲ ਆ, ਅਮਰੀਕਾ ਇਹਨਾਂ ਤੇ ਨਿਰਭਰ ਕਰਦਾ, ਚਾਹੇ ਉਹ ਪੋਟਾਸ਼ ਆ, ਚਾਹੇ ਉਹ ਕਹਿ ਲਓ ਬਿਜਲੀ ਆ, ਚਾਹੇ ਮਿਨਰਲ ਆ, ਚਾਹੇ ਆਇਲ ਆ, ਗੈਸ ਆ, ਤੇ ਫਿਰ ਇਹ ਕਿਉਂ ਨਹੀਂ ਦਬਕਾ ਮਾਰ ਸਕਦੇ ਜਾਂ ਇਹ ਕਿਉਂ ਨਹੀਂ ਉਹਨਾਂ ਦੇ ਨਾਲ ਮੁਕਾਬਲਾ ਕਰ ਸਕਦੇ? ਹਾਲਾਂਕਿ ਇਕਨੋਮੀ ਅਮਰੀਕਾ ਦੀ ਬਹੁਤ ਵੱਡੀ ਆ, ਉੱਥੇ ਮੁਕਾਬਲਾ ਨਹੀਂ ਹੋ ਸਕਦਾ ਇਸ ਤਰ੍ਹਾਂ ਦਾ, ਪਰ ਡਗ ਫੋਰਡ ਕਹਿੰਦੇ ਵੀ ਸਾਨੂੰ ਕਰਨਾ ਚਾਹੀਦਾ। ਜਿਹੜੀ ਵੱਡੀਆਂ ਇੰਡਸਟਰੀ ਨੇ ਨਾ ਕੈਨੇਡਾ ਦੀਆਂ, ਸਟੀਲ, ਐਲੂਮੀਨੀਅਮ, ਆਟੋ, ਫੋਰੈਸਟਰੀ, ਆਪਣੇ ਕਾਪਰ, ਵੱਡੀ ਇਕਨੋਮੀ ਜਿਹੜੀ ਖਾਸ ਕਰਕੇ ਅੰਟੈਰੀਓ ਦੇ ਵਿੱਚ ਆ, ਉਹ ਸਾਰੀ ਹਾਰਡ ਹਿੱਟ ਹੋਊਗੀ, ਸਾਰੇ ਤੇ ਬਹੁਤ ਵੱਡਾ ਅਸਰ ਪੈਣਾ। ਉਧਰ ਦੂਜੇ ਪਾਸੇ ਟਰੰਪ ਦੀ ਅਨਪ੍ਰੈਡਿਕਟੇਬਿਲਟੀ ਹੈ ਡੋਨਲਡ ਟਰੰਪ ਦੀ। ਉਹਨਾਂ ਨੇ ਰਾਸ਼ਟਰ ਉਹਨਾਂ ਨੇ ਰਾਸ਼ਟਰਪਤੀ ਟਰੰਪ ਦੀ ਆਲੋਚਨਾ ਕੀਤੀ ਹੈ ਵੀ ਉਹ ਅਨਪ੍ਰੈਡਿਕਟੇਬਲ, ਅਨਪ੍ਰੈਡਿਕਟੇਬਲ ਦਾ ਮਤਲਬ ਪਤਾ ਹੀ ਨਹੀਂ ਕੱਲ੍ਹ ਨੂੰ ਕੀ ਕਹਿ ਦੇਣਾ, ਵੀ ਜਿਹੜਾ ਉਹ ਆਪਣਾ ਮਨ ਆ ਇੱਕਦਮ ਬਦਲ ਲੈਂਦੇ ਆ ਤੇ ਇੱਕ ਸਟੇਬਲ ਡੀਲ ਦੇ ਉੱਤੇ ਪਹੁੰਚੇ ਨਹੀਂ ਜਾ ਸਕਦਾ। ਜਿਹੜੀ ਫੋਰਡ ਨੇ ਇਹ ਵੀ ਕਿਹਾ ਆ ਕਿ ਕੈਨੇਡਾ ਕੁਝ ਵੀ ਕਰ ਸਕਦਾ, ਇਹਦੇ ਕੋਲੇ ਇੰਨੀ ਤਾਕਤ ਆ ਵੀ ਇਹ ਕੁਝ ਵੀ ਬਣਾ ਸਕਦਾ, ਚਾਹੇ ਟ੍ਰੇਨਾਂ ਬਣਾਉਣੀਆਂ ਹੋਣ, ਚਾਹੇ ਕਾਰਾਂ ਬਣਾਉਣੀਆਂ ਹੋਣ, ਚਾਹੇ ਸੈਟਲਾਈਟ ਬਣਾਉਣੇ ਹੋਣ, ਚਾਹੇ ਜੈਟ ਇੰਜਨ ਬਣਾਉਣੇ ਹੋਣ। ਇਹਨਾਂ ਨੂੰ ਅਮਰੀਕਾ ਦੇ ਸਮਾਨ ਦੇ ਉੱਤੇ ਨਿਰਭਰ ਕਰਨ ਦੀ ਲੋੜ ਹੀ ਨਹੀਂ ਹੈ ਵੀ ਇਹ ਡਰਦੇ ਕਿਉਂ ਆ। ਜਿਹੜੀਆਂ ਉਹਨਾਂ ਨੇ ਇਹ ਵੀ ਕਿਹਾ ਆ ਕਿ ਬਾਈ ਜਿਹੜਾ ਹੀ ਬਾਈ ਕੈਨੇਡਾ ਦਾ ਕਨਸੈਪਟ ਪਿਛਲੇ ਸਮੇਂ ਦੇ ਵਿੱਚ ਚੱਲਿਆ ਆ, ਅੰਟੈਰੀਓ ਦੇ ਵਿੱਚ ਜਿਹੜੀ ਇੰਡਸਟਰੀਜ਼ ਐਲੂਮੀਨੀਅਮ ਤੇ ਦੂਜੀਆਂ ਹੈਗੀਆਂ ਆ, ਉਹ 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 ਕੰਮ ਕਰ ਰਹੀਆਂ ਕਿ ਕਿਸੇ ਨਾ ਕਿਸੇ ਤਰ੍ਹਾਂ ਸਾਡੀ ਜਿਹੜੀ ਡਿਪੈਂਡੈਂਸੀ ਅਮਰੀਕਾ ਦੇ ਉੱਤੇ ਉਹਨੂੰ ਘਟਾਇਆ ਜਾ ਸਕੇ। ਫੋਰਡ ਨੇ ਦੋ ਸੌ ਬਿਲੀਅਨ ਡਾਲਰ ਇਨਵੈਸਟ ਕਰ ਰਹੇ ਆ ਅੰਟੈਰੀਓ ਦੇ ਇਨਫਰਾਸਟ੍ਰਕਚਰ ਦੇ ਵਿੱਚ ਤੇ ਮੈਨੂਫੈਕਚਰਿੰਗ ਦੇ ਵਿੱਚ, ਤਾਂ ਕਿ ਅਮਰੀਕਾ ਦੇ ਇਸ ਥ੍ਰੈਟ ਤੋਂ ਇਹਨੂੰ ਬਚਾਇਆ ਜਾ ਸਕੇ। ਸੋ ਜਿਹੜੀਆਂ ਉਹਨਾਂ ਨੇ ਇਹ ਵੀ ਕਿਹਾ ਕਿ ਸਿਟੀ ਆਫ ਟੋਰਾਂਟੋ ਤੇ ਫੈਡਰਲ ਸਰਕਾਰ ਜਿਹੜੇ ਆ ਪਚਵੰਜਾ ਸਬਵੇ ਕਾਰ ਜਿਹੜੀਆਂ ਉਹ ਤੋਂ ਐਲਸਟਮ ਤੋਂ ਖਰੀਦ ਰਹੇ ਆ, ਜਿਹੜੀ ਫੈਕਟਰੀ ਅੰਟਾਰੀਓ ਦੇ ਵਿੱਚ ਆ, ਤਾਂ ਕਿ ਜਿਹੜੀ ਜੌਬ ਆ ਉਹ ਚੱਲਦੀ ਰਹੇ। ਸੋ ਹੁਣ ਇਹ ਦੇਖਣ ਵਾਲਾ ਮਾਮਲਾ ਆ ਕਿ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਸਰ ਪੈਂਦਾ, ਕਿੰਨਾ ਕੁ ਇਹ ਫਾਈਟ ਬੈਕ ਕਰ ਸਕਦੇ ਆ। ਅਗਲੀ ਗੱਲਬਾਤ, ਕੈਨੇਡਾ ਦੇ ਵਿੱਚ ਕਈ ਵਾਰੀ ਗੱਲਾਂ ਬਾਤਾਂ ਚੱਲਦੀਆਂ ਵੀ ਕਿੱਥੇ ਰਹਿਣਾ ਔਖਾ ਤੇ ਕਿੱਥੇ ਰਹਿਣਾ ਸੌਖਾ, ਜਾਂ ਇਹਦਾ ਫਰਕ ਹੈਗਾ। ਕੁਝ ਲੋਕ ਕਹਿੰਦੇ ਕੋਈ ਫਰਕ ਨਹੀਂ, ਜਿੱਥੇ ਤੁਸੀਂ ਚਲੇ ਜਾਓ। ਬਹੁਤੇ ਲੋਕ ਮੂਵ ਹੁੰਦੇ ਆ। ਕੋਈ ਅਲਬਰਟਾ ਦੇ ਵਿੱਚ ਪਿੱਛੇ ਜਿਹੇ ਇੱਕ ਅਲਬਰਟਾ ਕਾਲਿੰਗ ਦੀ ਮੁਹਿੰਮ ਚੱਲੀ, ਹੁਣ ਵੀ ਚੱਲ ਰਹੀ ਹੈ, ਲੋਕ ਅਲਬਰਟਾ ਦੇ ਵਿੱਚ ਚਲੇ ਗਏ, ਕੈਲਗਰੀ, ਐਡਮਿੰਟਨ ਦੇ ਵਿੱਚ, ਇੱਧਰੋਂ ਟੋਰਾਂਟੋ ਤੋਂ, ਅੰਟੈਰੀਓ ਤੋਂ, ਫਿਰ ਇੱਧਰੋਂ ਬੀਸੀ ਤੋਂ ਮੂਵ ਹੋ ਗਏ। ਉਹ ਕਹਿੰਦੇ ਜੀ ਉੱਥੇ ਸਸਤਾ ਹੀ ਬਹੁਤ ਆ ਸਾਰਾ ਕੁਝ, ਜੀਐਸਟੀ ਜਾਂ ਉਹ ਸਾਰੀਆਂ ਚੀਜ਼ਾਂ ਤੋਂ ਛੋਟ ਆ। ਉੱਥੇ ਵਾਲੇ ਲੋਕ ਕਹਿੰਦੇ ਵੀ ਗੱਲ ਇੰਨੀ ਸਹੀ ਨਹੀਂ ਹੈ। ਕੁਝ ਲੋਕ ਕਹਿੰਦੇ ਵੀ ਜੇ ਅੰਟੈਰੀਓ ਬੀਸੀ ਦੇ ਵਿੱਚ ਮਹਿੰਗਾ ਆ ਸਮਾਨ ਜਾਂ ਚੀਜ਼ਾਂ, ਇੱਥੇ ਕੰਮ ਦੇ ਮੌਕੇ ਵੀ ਜ਼ਿਆਦਾ ਹੈ, ਉਨੀ ਮੌਸਮ ਥੋੜ੍ਹਾ ਜਿਹਾ ਠੀਕ ਹੋਰ ਕਰਕੇ ਆਮਦਨ ਜ਼ਿਆਦਾ, ਵੀ ਉੱਥੇ ਕੀ ਗੱਲ ਆ ਜਾਂਦੀ। ਪਰ ਕੁਝ ਜਿਹੜੀ ਰਿਪੋਰਟ ਆਈ ਹੈ, ਉਹਨਾਂ ਨੇ ਨਿਚੋੜ ਕੱਢਿਆ ਇਸ ਗੱਲ ਦੇ ਵੀ ਕਿੱਥੇ ਰਹਿਣਾ ਸਸਤਾ ਤੇ ਕਿੱਥੇ ਰਹਿਣਾ ਮਹਿੰਗਾ। ਤੁਸੀਂ ਇਹ ਪਝੱਤਰ ਹਜ਼ਾਰ ਡਾਲਰ ਕਮਾਉਨੇ ਆ ਤਾਂ ਤੁਹਾਡਾ ਲਾਈਫ ਸਟਾਈਲ ਕੈਨੇਡਾ ਦੇ ਵਿੱਚ ਹਰ ਥਾਂ ਦੇ ਉੱਤੇ ਇੱਕੋ ਜਿਹਾ ਨਹੀਂ ਹੋ ਸਕਦਾ। ਕੁਝ ਥਾਵਾਂ ਦੇ ਉੱਤੇ ਇਹ ਪਝੱਤਰ ਹਜ਼ਾਰ ਡਾਲਰ ਬਹੁਤ ਆ ਤੇ ਕੁਝ ਥਾਵਾਂ ਦੇ ਉੱਤੇ ਬਹੁਤ ਘੱਟ ਆ। ਸਭ ਤੋਂ ਮਹਿੰਗੇ ਪ੍ਰੋਵਿੰਸ ਕੈਨੇਡਾ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਹੈ। ਬ੍ਰਿਟਿਸ਼ ਕੋਲੰਬੀਆ 'ਚ ਰਹਿਣਾ ਸਭ ਤੋਂ ਮਹਿੰਗਾ। ਦੂਜੇ ਨੰਬਰ ਤੇ ਅੰਟੈਰੀਓ ਆ, ਤੀਜੇ ਨੰਬਰ ਤੇ ਅਲਬਰਟਾ ਆ। ਇਹਦਾ ਮਤਲਬ ਇਹ ਆ ਕਿ ਇਹਨਾਂ ਥਾਵਾਂ ਦੇ ਉੱਤੇ ਚੀਜ਼ਾਂ ਦੀਆਂ ਕੀਮਤਾਂ ਸਭ ਤੋਂ ਜ਼ਿਆਦਾ ਨੇ, ਵੀ ਕਾਸਟ ਆਫ ਲਿਵਿੰਗ ਆ ਇਹ ਸਭ ਤੋਂ ਜ਼ਿਆਦਾ ਆ।
ਸਭ ਤੋਂ ਸਸਤੇ ਥਾਂ 'ਚ ਜਾਣਾ ਪ੍ਰਿੰਸ ਐਡਵਰਡ ਆਈਲੈਂਡ ਆ, ਨਿਊ ਬ੍ਰੰਸਵਿਕ ਆ, ਇਹ ਕੈਨੇਡਾ ਦੇ ਵਿੱਚ ਸਭ ਤੋਂ ਸਸਤੇ ਆ। ਇੱਥੇ ਜਾਓਗੇ ਤਾਂ ਸਸਤੇ ਰਹੋਗੇ। ਜਿਹੜੀਆਂ ਟੈਰੀਟਰੀਜ਼ ਨੇ, ਜਿਹੜੀਆਂ ਟੈਰੀਟਰੀਜ਼ ਦੇ ਵਿੱਚ ਨੂਨਾਵਟ ਸਭ ਤੋਂ ਮਹਿੰਗੀ ਆ ਤੇ ਜਿਹੜੀ ਹੈਗੀ ਆ, ਈਵਨ ਜਿਹੜੀ ਨੂਨਾਵਟ ਆ ਟੈਰੀਟਰੀ ਆ, ਈਵਨ ਬੀਸੀ ਨਾਲੋਂ ਵੀ ਮਹਿੰਗੀ ਆ ਕਹਿੰਦੇ ਉਹ। ਉੱਥੇ ਰਹਿਣਾ ਇੱਥੋਂ ਵੀ ਔਖਾ ਆ। ਹੁਣ ਪ੍ਰਾਈਸ ਡਿਫਰੈਂਸ ਦਾ ਐਗਜ਼ਾਮਪਲ ਜੇਕਰ ਦੇਖਣੀ ਹੋਵੇ, ਇੱਕ ਡਾਲਰ ਜਿਹੜਾ ਦੇ ਨਾਲ ਬੀਸੀ ਦੇ ਵਿੱਚ ਤੁਸੀਂ ਸਿਰਫ ਪੁਆਇੰਟ ਅੱਠ ਦੋ, ਮਤਲਬ ਬਿਆਸੀ ਸੈਂਟ ਜਿਹੜੇ ਹੈਗੇ ਆ ਨਿਊ ਬ੍ਰੰਸਵਿਕ ਦੇ ਵਿੱਚ ਉਹ ਕਰ ਸਕਦੇ ਆ। ਬਹੁਤ ਵੱਡਾ ਡਿਫਰੈਂਸ ਆ ਪਰਚੇਜ਼ਿੰਗ ਪਾਵਰ ਦਾ। ਮਤਲਬ ਜਿੰਨਾ ਸਮਾਨ ਤੁਹਾਡੇ ਬੀਸੀ ਦੇ ਵਿੱਚ ਇੱਕ ਡਾਲਰ ਦੇ ਕੇ ਆਉਣਾ, ਓਨਾ ਸਮਾਨ ਨਿਊ ਬ੍ਰੰਸਵਿਕ ਦੇ ਵਿੱਚ ਬਿਆਸੀ ਸੈਂਟ ਦੇ ਕੇ ਆ ਜਾਂਦਾ। ਇੰਨਾ ਵੱਡਾ ਫਰਕ ਆ ਕਾਸਟ ਆਫ ਲਿਵਿੰਗ। ਹੁਣ ਅਲਬਰਟਾ ਦੇ ਵਿੱਚ ਕੀਮਤਾਂ ਜ਼ਿਆਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਲੋਕਾਂ ਦੀ ਕਮਾਈ ਵੀ ਵੱਧ ਆ, ਸੋ ਸਟਿਲ ਮੈਨੇਜ ਕਰ ਸਕਦੇ ਆ। ਦੂਜੇ ਪ੍ਰੋਵਿੰਸਸ ਦੇ ਮੁਕਾਬਲੇ ਕਿਤੇ ਨਾ ਕਿਤੇ ਉਹ ਇਹਨੂੰ ਮੈਨੇਜ ਕਰ ਲੈਂਦੇ ਆ। ਅੰਟੈਰੀਓ ਤੇ ਬੀਸੀ ਜਿਹੜੇ ਰੈਂਕਿੰਗ ਦੇ ਵਿੱਚ ਥੱਲੇ ਗਏ ਆ। ਜਦੋਂ ਇਨਕਮ ਐਡਜਸਟਿੰਗ ਜਾਂ ਕਾਸਟ ਆਫ ਲਿਵਿੰਗ ਦੀ ਗੱਲ ਆਉਂਦੀ ਹੈ, ਅੰਟੈਰੀਓ ਤੇ ਬੀਸੀ ਜਿਹੜੇ ਆ ਟਾਪ ਟੂ ਬਾਟਮ ਦੇ ਉੱਤੇ ਚਲੇ ਗਿਆ ਡਿਸਪੋਜ਼ੇਬਲ ਇਨਕਮ ਦੇ ਮਾਮਲੇ ਦੇ ਵਿੱਚ। ਜਿਹੜੀ ਮੈਨੀਟੋਬਾ ਤੇ ਨੂਨਾਵਟ ਆ, ਉਹਨਾਂ ਕੋਲੇ ਲੋਐਸਟ ਡਿਸਪੋਜ਼ੇਬਲ ਇਨਕਮ ਆ ਤੇ ਮਤਲਬ ਕਾਸਟ ਆਫ ਲਿਵਿੰਗ ਐਡਜਸਟ ਕਰਨ ਤੋਂ ਬਾਅਦ ਵੀ। ਔਰ ਜਿਹੜੀਆਂ ਪਬਲਿਕ ਸਰਵਿਸਿਜ਼ ਨੇ, ਉਹ ਬਹੁਤ ਮੈਟਰ ਕਰਦੀਆਂ। ਸਟੱਡੀ ਦੇ ਵਿੱਚ ਇਹ ਵੀ ਦੇਖਿਆ ਗਿਆ ਕਿ ਜਿਹੜੀ ਫ੍ਰੀ ਪਬਲਿਕ ਸਰਵਿਸਿਜ਼ ਨੇ, ਮਤਲਬ ਹੈਲਥ ਕੇਅਰ ਆ, ਐਜੂਕੇਸ਼ਨ ਆ, ਕਿਤੇ ਉਹਦੀਆਂ ਸਹੂਲਤਾਂ ਵੱਧ ਨੇ, ਇਹਦੇ ਨਾਲ ਜਿਹੜੇ ਕੁਝ ਪ੍ਰੋਵਿੰਸਸ ਨੂੰ ਮਦਦ ਮਿਲਦੀ ਹੈ, ਪਰ ਅੰਟੈਰੀਓ ਤੇ ਬੀਸੀ ਜਿਹੜੇ ਉਹ ਸਭ ਤੋਂ ਥੱਲੇ ਰੈਂਕ ਹੁੰਦੇ ਆ ਇਹਨਾਂ ਇਸ ਮਾਮਲੇ ਦੇ ਵਿੱਚ ਵੀ। ਸੋ ਮੁੱਕਦੀ ਗੱਲ ਇਹ ਆ ਕਿ ਕਿੱਥੇ ਤੁਸੀਂ ਰਹਿੰਦੇ ਆ, ਤੁਹਾਡੀ ਫਾਈਨੈਂਸ਼ੀਅਲ ਵੈਲਬੀਇੰਗ ਨੂੰ, ਤੁਹਾਡੇ ਪੈਸਾ ਧੇਲਾ ਨੂੰ ਸਿਰਫ ਆਮਦਨ ਦਾ ਨਹੀਂ ਫਰਕ ਪੈਂਦਾ, ਸਗੋਂ ਰਹਿ ਤੁਸੀਂ ਕਿੱਥੇ ਰਹੇ ਆ, ਉਸ ਗੱਲ ਦੇ ਉੱਤੇ ਵੀ ਬਹੁਤ ਸਾਰਾ ਫਰਕ ਪੈਂਦਾ ਆ। ਕਾਰਨ ਇਹਦਾ ਇਹ ਆ, ਫਰਕ ਕਿਉਂ ਆ? ਹਾਊਸਿੰਗ, ਅੰਟੈਰੀਓ ਤੇ ਬੀਸੀ ਦੇ ਵਿੱਚ ਘਰ ਬਹੁਤ ਮਹਿੰਗੇ ਆ, ਜਿਹੜਾ ਮੁੱਖ ਰੌਲਾ ਆ। ਦੂਜਾ ਟਰਾਂਸਪੋਰਟੇਸ਼ਨ ਤੇ ਸ਼ਿਪਿੰਗ ਦੀ ਕਾਸਟ ਆ। ਨੂਨਾਵਟ ਜਾਂ ਨਾਰਥ ਈਸਟ ਟੈਰੀਟਰੀਜ਼ ਦੇ ਵਿੱਚ ਮਤਲਬ ਸ਼ਿਪ ਹੋਣਾ, ਫੂਡ ਵੀ, ਫਿਊਲ ਵੀ, ਸਮਾਨ ਵੀ, ਕੁਦਰਤੀ ਆ ਵੀ ਰਿਮੋਟ ਇਲਾਕੇ ਦੇ ਵਿੱਚ ਸਮਾਨ ਪਹੁੰਚਦਾ ਪਹੁੰਚਦਾ ਇੰਨਾ ਮਹਿੰਗਾ ਹੋ ਜਾਂਦਾ ਵੀ ਉਹ ਤਾਂ ਮਹਿੰਗਾ ਹੋ ਗਿਆ। ਜਿਹੜੀ ਅਲਬਰਟਾ ਆ, ਉੱਥੇ ਹਾਇਰ ਪੇਇੰਗ ਜੌਬਸ ਹੈਗੀਆਂ ਕਾਫੀ ਇੰਡਸਟਰੀ ਦੇ ਵਿੱਚ, ਜਿਵੇਂ ਆਇਲ ਆ ਜਾਂ ਗੈਸ ਆ, ਉਹਦੇ ਨਾਲ ਲੋਕ ਬਾਵਜੂਦ ਮਹਿੰਗਾਈ ਹੋਣ ਦੇ ਜਿਹੜੇ ਚੰਗੀਆਂ ਨੌਕਰੀਆਂ ਦੇ ਉੱਤੇ ਉਹ ਮੈਨੇਜ ਕਰ ਜਾਂਦੇ ਆ। ਹਰ ਇੱਕ ਆਈਟਮ, ਜਿਹੜੀ ਗਰੋਸਰੀ ਆ, ਚਾਹੇ ਤੁਹਾਡੀ ਗੈਸ ਆ, ਚਾਹੇ ਕੋਈ ਕੱਪੜੇ ਆ, ਉਹਨਾਂ ਦੇ ਪ੍ਰਾਈਸ ਵੱਖਰੇ ਆ, ਕਿਉਂਕਿ ਸਪਲਾਈ ਚੇਨ, ਟੈਕਸ, ਡਿਮਾਂਡ ਹਰ ਪ੍ਰੋਵਿੰਸ ਟੈਰੀਟਰੀ ਦੇ ਵਿੱਚ ਵੱਖਰੀ ਆ। ਸੋ ਬੀਸੀ ਜਿਹੜਾ ਤੇ ਅੰਟੈਰੀਓ ਆ, ਅਲਬਰਟਾ ਆ, ਇਹ ਤਿੰਨੇ ਸਭ ਤੋਂ ਮਹਿੰਗਿਆਂ ਦੇ ਵਿੱਚ ਦੱਸੇ ਜਾ ਰਹੇ ਨੇ।
ਅਗਲੀ ਗੱਲਬਾਤ ਬੀਸੀ ਕੋਰਨਰਸ ਸਰਵਿਸ ਦੀ ਜਿਹੜੀ ਰਿਪੋਰਟ ਆਈ ਆ ਟੌਕਸਿਕ ਡਰੱਗ ਡੈਥਸ ਬਾਰੇ ਮਈ ਤੇ ਜੂਨ ਦੇ ਵਿੱਚ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀਆਂ ਡਰੱਗਸ ਦੇ ਨਾਲ ਮੌਤਾਂ ਇੱਕ ਬਹੁਤ ਵੱਡੀ ਚਿੰਤਾ ਆ। ਇਸ ਵੇਲੇ ਇੱਕ ਮਤਲਬ ਪੈਂਡੈਮਿਕ ਕਹਿ ਲਓ, ਹੈਲਥ ਐਮਰਜੈਂਸੀ ਡਿਕਲੇਅਰ ਕੀਤੀ ਹੈ ਇਹਨਾਂ ਨੇ ਬੜੇ ਲੰਬੇ ਸਮੇਂ ਤੋਂ ਤੇ ਉਸੇ ਤਰ੍ਹਾਂ ਚੱਲੀ ਆ ਰਹੀ ਆ। ਦੱਸਿਆ ਜਾ ਰਿਹਾ ਕਿ ਅਪ੍ਰੈਲ ਤੋਂ ਜੂਨ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਦੋ ਸੌ ਬਾਨਵੇਂ ਲੋਕਾਂ ਦੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਨਰੈਗੂਲੇਟਡ ਟੌਕਸਿਕ ਡਰੱਗਸ ਦੇ ਨਾਲ ਮੌਤ ਹੋਈ ਹੈ। ਹੁਣ ਮੌਤ ਤੇ ਹੁੰਦੀ ਆ, ਪਹਿਲਾਂ ਵੀ ਹੋ ਰਹੀ ਆ, ਛੇ ਸੱਤ ਮੌਤਾਂ ਰੋਜ਼ ਹੋ ਰਹੀਆਂ ਬੀਸੀ ਦੇ ਵਿੱਚ ਜਿਹੜੀ ਡਰੱਗਸ ਦੇ ਨਾਲ, ਜਿਹੜੀ ਅਨਰੈਗੂਲੇਟਡ ਆ, ਜਿਹਦਾ ਮਤਲਬ ਪਤਾ ਹੀ ਨਹੀਂ ਕਿੱਥੋਂ ਆ ਰਹੀ ਤੇ ਕੀ ਆ। ਹੁਣ ਉਹਨਾਂ ਨੇ ਇਹਦੇ ਵਿੱਚੋਂ ਨਾ ਉਹ ਕੱਢਿਆ ਵੀ ਕਿਹੜਾ ਵਰਗ ਆ ਜਿਹੜਾ ਸਭ ਤੋਂ ਵੱਧ ਮਰ ਰਿਹਾ ਇਹਦੇ ਨਾਲ, ਜਾਂ ਸ਼ਿਕਾਰ ਕੌਣ ਹੋ ਰਿਹਾ, ਡਰੱਗਸ 'ਚ ਕੌਣ ਜਾ ਰਿਹਾ ਜ਼ਿਆਦਾ। ਟ੍ਰੇਡ ਵਰਕਰ ਤੇ ਸਭ ਤੋਂ ਵੱਡਾ ਅਸਰ ਪੈ ਰਿਹਾ। ਪੱਚੀ ਪਰਸੈਂਟ ਜਿਨ੍ਹਾਂ ਦੀ ਮੌਤ ਹੋਈ ਆ ਟ੍ਰੇਡਸ ਦੇ ਵਿੱਚ ਕੰਮ ਕਰਦੇ ਸੀ, ਟਰਾਂਸਪੋਰਟ ਦੇ ਵਿੱਚ, ਜਾਂ ਕੋਈ ਇਕਵਿਪਮੈਂਟ ਆਪਰੇਟਰ ਸੀ, ਕ੍ਰੇਨ ਚਲਾਉਂਦਾ ਸੀ, ਕੋਈ ਕੁਛ ਕਰਦਾ ਸੀ। ਮਤਲਬ ਇਹ ਸਭ ਤੋਂ ਜਿਹੜੀਆਂ ਖਤਰਨਾਕ ਨੌਕਰੀਆਂ ਜਿਨ੍ਹਾਂ ਦੇ ਵਿੱਚ ਨਸ਼ੇ ਨਾਲ ਸਭ ਤੋਂ ਵੱਧ ਮੌਤਾਂ ਹੋਈਆਂ, ਉਹ ਵੱਖਰੇ ਵੱਖਰੇ ਟ੍ਰੇਡ, ਟਰਾਂਸਪੋਰਟ ਤੇ ਜਿਹੜੇ ਇਕਵਿਪਮੈਂਟ ਆਪਰੇਟਰ ਆ। ਜਿਹੜੇ ਸੇਲ ਤੇ ਸਰਵਿਸ ਵਰਕਰ ਨੇ ਉਹਨਾਂ ਦੇ ਉੱਤੇ ਵੀ ਅਸਰ ਪਿਆ। ਜਿਹੜੇ ਸੇਲਸ ਦੇ ਵਿੱਚ ਜਾਂ ਸਰਵਿਸ ਦੇ ਵਿੱਚ ਕੰਮ ਕਰਦੇ ਆ, ਦਸ ਪਰਸੈਂਟ ਜਿਹੜੀਆਂ ਡਰੱਗ ਰਿਲੇਟਡ ਡੈਥ ਨੇ ਵੀਹ ਸੌ ਚੌਵੀ ਦੇ ਵਿੱਚ ਉਹਨਾਂ ਦੀਆਂ ਹੋਈਆਂ। ਕਈਆਂ ਦਾ ਤਾਂ ਹਜੇ ਰੌਲਾ ਇਹ ਆ ਕਿ ਜਿਹੜੇ ਮਾਰੇ ਗਏ ਉਹਨਾਂ ਦਾ ਆਕੂਪੇਸ਼ਨ ਹੀ ਨਹੀਂ ਪਤਾ ਬਹੁਤ ਹੁੰਦਾ। ਪਚਵੰਜਾ ਪਰਸੈਂਟ ਜਿਹੜੇ ਲੋਕ ਜਿਹਨਾਂ ਦੀ ਮੌਤ ਹੋਈ ਆ, ਉਹਨਾਂ ਦਾ ਜੌਬ ਆਕੂਪੇਸ਼ਨ ਪਤਾ ਹੀ ਨਹੀਂ ਉਹ ਕਿਹੜੇ ਪ੍ਰੋਫੈਸ਼ਨ ਨਾਲ ਸੰਬੰਧ ਰੱਖਦੇ ਆ। ਔਰ ਬਹੁਤਿਆਂ ਦੀ ਉਮਰ ਤੀਹ ਤੋਂ ਉਣਾਹਠ ਸਾਲ ਦੇ ਵਿਚਕਾਰ, ਉਣਾਹਠ ਪਰਸੈਂਟ ਜਿਹਨਾਂ ਦੀ ਮੌਤ ਹੋਈ ਆ ਤੀਹ ਤੋਂ ਉਣਾਹਠ ਸਾਲ ਤੱਕ ਹੋਈ ਆ। ਔਰ ਮੁੱਖ ਤੌਰ ਦੇ ਉੱਤੇ ਇਹ ਪੁਰਸ਼ ਨੇ, ਅਠੱਤਰ ਪਰਸੈਂਟ ਜਿਹੜੀਆਂ ਡੈਥਸ ਹੋਈਆਂ ਉਹ ਬਹੁਤ ਵੱਡਾ ਜਿਹੜਾ ਜੈਂਡਰ ਪੈਟਰਨ ਕ੍ਰਾਈਸਿਸ ਆ ਉਹ ਦੱਸ ਰਹੇ ਆ। ਔਰ ਬਹੁਤੀਆਂ ਮੌਤਾਂ ਘਰਾਂ ਦੇ ਵਿੱਚ ਹੋਈਆਂ, ਮੈਜੋਰਿਟੀ ਲੋਕ ਘਰਾਂ ਦੇ ਵਿੱਚ ਮਰੇ ਆ, ਘਰਾਂ ਤੋਂ ਬਾਹਰ ਨਹੀਂ ਮਰੇ। ਦੂਜਾ ਜਿਹੜੇ ਸਭ ਤੋਂ ਵੱਧ ਮੌਤਾਂ ਜਿੱਥੇ ਹੋਈਆਂ ਉਹਨਾਂ ਦੇ ਵਿੱਚ ਆਪਣੇ ਵੈਨਕੂਵਰ, ਸਰੀ ਤੇ ਗ੍ਰੇਟਰ ਵਿਕਟੋਰੀਆ, ਇਹਨਾਂ ਦੇ ਉੱਤੇ ਸਭ ਤੋਂ ਵੱਧ ਅਸਰ ਪਿਆ। ਸਮੋਕਿੰਗ ਜਿਹੜਾ ਡਰੱਗਸ ਦੇ ਨਾਲ ਜਿਹੜਾ ਸਮੋਕ ਆ ਜਾਂ ਟੀਕਾ ਲਾਉਂਦੇ, ਇੰਜੈਕਸ਼ਨ ਜਾਂ ਖਾਂਦੇ ਆ, ਇਹ ਮੁੱਖ ਕਾਰਨ। ਤੇ ਮੌਤਾਂ ਜਿਹੜੀਆਂ ਇਹ ਪਹਿਲਾਂ ਕਈ ਮਹੀਨੇ ਥੋੜ੍ਹੀਆਂ ਮੌਤਾਂ ਹੋਈਆਂ, ਉਸ ਤੋਂ ਬਾਅਦ ਮਈ ਤੇ ਜੂਨ ਦੇ ਵਿੱਚ ਕਹਿ ਲਓ ਕਿ ਇਹ ਇੱਕ ਵਾਰੀ ਫੇਰ ਜਿਹੜਾ ਵਾਧਾ ਆ ਉਹ ਹੋਣਾ ਸ਼ੁਰੂ ਹੋ ਗਿਆ ਤੇ ਲਗਭਗ ਪੰਜ ਲੋਕਾਂ ਦੀ ਜਿਹੜੀ ਰੋਜ਼ ਮੌਤ ਆ ਉਹ ਹੋ ਰਹੀ ਹੈ, ਜਿਹੜੀ ਇੱਕ ਬਹੁਤ ਵੱਡੀ ਚਿੰਤਾ ਦੀ ਗੱਲਬਾਤ ਆ। ਅਗਲੀ ਗੱਲਬਾਤ ਇਸ ਵੇਲੇ ਸਮਰ ਦੇ ਵਿੱਚ ਟਰੈਵਲ, ਕਿਉਂਕਿ ਆ ਲੌਂਗ ਵੀਕਐਂਡ ਆ, ਹੁਣ ਸੋਮਵਾਰ ਨੂੰ ਬੀਸੀ ਡੇ ਆ, ਛੁੱਟੀ ਆ, ਤੇ ਅਗਸਤ ਲੌਂਗ ਵੀਕਐਂਡ ਬਹੁਤ ਬਿਜ਼ੀਐਸਟ ਆ ਇਸ ਵੇਲੇ ਜਿਹੜਾ ਟਰੈਵਲ ਹੁੰਦਾ ਬੀਸੀ ਦੇ ਵਿੱਚ, ਕਿਉਂਕਿ ਪੀਕ ਦੇ ਉੱਤੇ ਆ ਗਰਮੀ, ਇਸ ਵੇਲੇ ਲੋਕ ਸਭ ਤੋਂ ਵੱਧ ਆਨੰਦ ਮਾਣ ਰਹੇ ਆ ਤੇ ਲੋਕ ਆਪਣੀ ਵਕੇਸ਼ਨ ਕਿਤੇ ਨਾ ਕਿਤੇ ਇੰਜੋਏ ਕਰਨਾ ਚਾਹੁੰਦੇ ਆ।
ਟੂਰਿਜ਼ਮ ਬਿਜ਼ਨਸ ਜਿਹੜੇ ਖੁੱਲ੍ਹੇ ਆ ਭਾਵੇਂ, ਪਰ ਰੌਲਾ ਇਹ ਆ ਵੀ ਇਸ ਵੇਲੇ ਜੰਗਲੀ ਅੱਗਾਂ ਬਹੁਤ ਲੱਗੀਆਂ। ਆਪਾਂ ਪਹਿਲਾਂ ਜਿਹੜੀ ਇੱਥੇ ਕੈਨੇਡਾ ਦੇ ਵਿੱਚ ਸਸਕਾਚਵਨ ਵਾਲੇ ਇਲਾਕਿਆਂ ਦੇ ਵਿੱਚ ਜਿਹੜੀਆਂ ਜੰਗਲੀ ਅੱਗਾਂ ਲੱਗੀਆਂ, ਇਹਦੇ ਧੂਏ ਨੇ ਅਮਰੀਕਾ ਵਾਲਿਆਂ ਨੂੰ ਪਰੇਸ਼ਾਨ ਕੀਤਾ। ਅਮਰੀਕਾ ਦੇ ਵਿੱਚ ਮੌਸਮ ਥੋੜ੍ਹਾ ਜਿਹਾ ਠੰਡਾ ਹੋ ਗਿਆ, ਪਰ ਜਿਹੜਾ ਧੂੰਆਂ ਆ ਉਹ ਠੰਡ ਦੇ ਨਾਲ ਥੱਲੇ ਨੂੰ ਬੈਠਣ ਲੱਗ ਪਿਆ ਤੇ ਇੰਨੀ ਅਨਹੈਲਦੀ ਹੋ ਗਈ ਹੈ ਹਵਾ ਵੀ ਸ਼ਿਕਾਗੋ ਵਰਗੇ ਸ਼ਹਿਰ ਦੁਨੀਆ ਦੇ ਸਭ ਤੋਂ ਮਾੜੀ ਹਵਾ ਵਾਲੇ ਸ਼ਹਿਰ ਬਣੇ ਹੋਏ ਆ ਇਸ ਵੇਲੇ। ਔਰ ਵਾਈਲਡ ਫਾਇਰ ਕੈਨੇਡਾ ਦੇ ਵਿੱਚ ਬਾਵਜੂਦ ਇਸ ਜੰਗਲੀ ਅੱਗਾਂ ਲੱਗਿਆ ਹੋਣ ਦੇ ਲੋਕ ਬਹੁਤ ਟਰੈਵਲ ਕਰ ਰਹੇ ਆ। ਆਹ ਪੀਚਲੈਂਡ, ਹੈਰੀਸਨ ਹੌਟ ਸਪ੍ਰਿੰਗਸ, ਲਿਟਨ ਲਿਟਨ ਜਿੱਥੇ ਤੁਸੀਂ ਦੇਖੋ ਵੀ ਤਿੰਨ ਕੁ ਸਾਲ ਪਹਿਲਾਂ, ਦੋ ਸਾਲ ਪਹਿਲਾਂ ਜਿਹੜੀ ਸਭ ਤੋਂ ਭਿਆਨਕ ਅੱਗ ਸਾਡੀ ਇਹਨਾਂ ਸਮਿਆਂ ਦੀ ਲੱਗੀ ਹੈ ਕੈਨੇਡਾ ਦੇ ਇਤਿਹਾਸ ਦੇ ਵਿੱਚ ਔਰ ਗਰਮੀ ਪਈ ਆ, ਉੱਥੇ ਬਹੁਤ ਸਾਰੇ ਵਿਜ਼ਿਟਰ ਜਾ ਰਹੇ ਆ ਇਸ ਵੇਲੇ, ਬਹੁਤ ਕਾਫੀ ਜਿਹੜੀ ਭੀੜ ਆ। ਹੁਣ ਜੰਗਲੀ ਅੱਗਾਂ ਹੈਗੀਆਂ ਆ ਪਰ ਹਰ ਕਿਤੇ ਨਹੀਂ। ਬੀਸੀ ਦੇ ਕਈ ਪਾਰਟਸ ਦੇ ਵਿੱਚ ਅੱਗਾਂ ਇਸ ਵੇਲੇ ਲੱਗੀਆਂ ਆ, ਪਰ ਸਾਰੇ ਏਰੀਏ ਜਿਹੜੇ ਉਹ ਡੇਂਜਰਸ ਨਹੀਂ ਆ। ਬਹੁਤ ਜਿਹੜੇ ਪਪੂਲਰ ਸਪੌਟਸ ਨੇ ਇਸ ਵੇਲੇ ਅਜੇ ਵੀ ਸੇਫ ਨੇ। ਇਹਦਾ ਮਤਲਬ ਕੀ ਆ ਸਾਰੀ ਗੱਲਬਾਤ ਦਾ ਕਿ ਜੇ ਤੁਸੀਂ ਆ ਲੌਂਗ ਵੀਕਐਂਡ ਦੇ ਉੱਤੇ ਅੱਜ ਕਿਤੇ ਜਾ ਰਹੇ ਹੋ ਤੇ ਅਗਲੇ ਦੋ ਤਿੰਨ ਦਿਨ ਦੇ ਲਈ ਥੋੜ੍ਹਾ ਜਿਹਾ ਦੇਖ ਕੇ ਜਾਓ ਵੀ ਕਿੱਥੇ ਜੰਗਲੀ ਅੱਗਾਂ ਹੈਗੀਆਂ, ਕਿੱਥੇ ਕੀ ਆਰਡਰ ਨੇ, ਮਤਲਬ ਇਨਫੋਰਮਡ ਰਹੋ ਇਸ ਗੱਲ ਤੋਂ। ਫਾਇਰ ਲੋਕੇਸ਼ਨ ਤੋਂ ਜਿਹੜੇ ਬੀਸੀ ਵਾਈਲਡ ਫਾਇਰ ਸਰਵਿਸਿਜ਼ ਦੀ ਵੈਬਸਾਈਟ ਆ ਉਹਨੂੰ ਚੈੱਕ ਕਰੋ ਅਪਡੇਟਸ ਦੇ ਲਈ, ਫਾਇਰ ਲੋਕੇਸ਼ਨ ਦੇ ਲਈ, ਜਿਹੜਾ ਇਹਦੇ ਸਾਈਜ਼ਸ ਦੇ ਲਈ ਜਾਂ ਏਰੀਆ ਕਲੋਜ਼ਰ ਹੈਗੇ ਆ ਉਹਦੇ ਟਰੈਵਲ ਤੋਂ ਪਹਿਲਾਂ ਉਹਨੂੰ ਵੀ ਦੇਖੋ। ਰੋਡ ਕਲੋਜ਼ਰ ਜ਼ਰੂਰ ਦੇਖੋ ਜਾਣ ਤੋਂ ਪਹਿਲਾਂ। ਡਰਾਈਵ ਬੀਸੀ ਦੀ ਵੈਬਸਾਈਟ ਆ ਉਹਨੂੰ ਯੂਜ਼ ਕਰੋ ਕਿ ਜਿਹੜੇ ਰੋਡ ਹੈਗੇ ਆ ਉਹ ਬੰਦ ਤਾਂ ਨਹੀਂ, ਤਾਂ ਕਿ ਜਿਹੜੀ ਜਿਹੜੀ ਕਈ ਵਾਰੀ ਉਹ ਉਹ ਇੱਕ ਲੇਨ ਦੇ ਉੱਤੇ ਕਰ ਦਿੰਦੇ ਸਾਰਾ ਵਾਈਲਡ ਫਾਇਰ ਕਰਕੇ, ਜਿਵੇਂ ਪੀਚਲੈਂਡ ਦੇ ਨੇੜੇ ਹਾਈਵੇ ਸਤਾਨਵੇਂ ਆ ਉਹ ਕੀਤਾ। ਦੂਜੀ ਇਵੈਕੂਏਸ਼ਨ ਅਲਰਟ ਨੂੰ ਜ਼ਰੂਰ ਦੇਖੋ ਲੋਕਲ ਗਵਰਨਮੈਂਟ ਦੀ ਵੈਬਸਾਈਟ ਦੇ ਉੱਤੇ ਜਾਂ ਐਮਰਜੈਂਸੀ ਇਨਫੋ ਬੀਸੀ ਦੇ ਉੱਤੇ ਜਿਹੜੀਆਂ ਅਪਡੇਟ ਪੋਸਟ ਹੋ ਰਹੀਆਂ ਉਹਨਾਂ ਦੇ ਉੱਤੇ। ਹੈਰੀਸਨ ਲੇਕ ਦੇ ਨੇੜੇ ਜਾਂ ਲਿਟਨ ਦੇ ਨੇੜੇ ਇਹ ਵੀ ਦੇਖਿਆ ਜਾ ਸਕਦਾ ਹੈ। ਸਮੋਕ ਕੰਡੀਸ਼ਨਸ ਬਦਲ ਰਹੀਆਂ, ਏਅਰ ਕੁਆਲਿਟੀ ਹਜੇ ਵੀ ਸ਼ਿਫਟ ਹੋ ਰਹੀ ਹੈ ਕੁਇਕਲੀ ਹਵਾ ਦੇ ਰੁੱਖ ਨੂੰ ਦੇਖ ਕੇ। ਜਿਹੜੀ ਫਾਇਰ ਸਮੋਕ ਵੈਬਸਾਈਟ ਆ ਉਹਦੇ ਉੱਤੇ ਸਮੋਕ ਫੋਰਕਾਸਟ ਤੁਸੀਂ ਚੈੱਕ ਕਰ ਸਕਦੇ ਆ ਜਿਹੜੇ ਡੈਸਟੀਨੇਸ਼ਨ ਦੇ ਉੱਤੇ ਜਾ ਰਹੇ ਹੋ। ਟੂਰਿਸਟ ਸਪੌਟ ਇਸ ਵੇਲੇ ਵੀ ਬਹੁਤ ਬਿਜ਼ੀ ਨੇ। ਬਲਿਸ ਬੇਕਰੀ ਆ ਪੀਚਲੈਂਡ ਦੇ ਵਿੱਚ, ਉਹ ਕਹਿੰਦੇ ਕਸਟਮਰ ਇੰਨੇ ਆ ਰਹੇ ਵੀ ਪਹਿਲਾਂ ਕਦੇ ਦੇਖੇ ਨਹੀਂ। ਜਾਂ ਕਿਵੇਂ ਰਾਫਟਿੰਗ ਰਿਜ਼ੋਰਟ ਆ ਲਿਟਨ ਦੇ ਨੇੜੇ, ਉੱਥੇ ਵੀ ਜਿਹੜੀਆਂ ਉਹ ਮਤਲਬ ਟ੍ਰਿਪ ਹਜੇ ਵੀ ਚੱਲ ਰਹੇ ਆ। ਲੋਕਾਂ ਨੂੰ ਕੁਛ ਚਿੰਤਾ ਹੈਗੀ ਆ ਪਰ ਸਟਿਲ ਸੇਫ ਆ। ਵਿਜ਼ਿਟਰ ਜਿਹੜੇ ਉਹ ਪੁੱਛ ਰਹੇ ਆ ਕਿ ਮਤਲਬ ਜੇ ਉਹਨਾਂ ਨੂੰ ਪਲਾਨ ਕੈਂਸਲ ਕਰਨੇ ਪੈਣੇ, ਪਰ ਬਹੁਤੇ ਜਿਹੜੇ ਟੂਰਸ ਨੇ ਜਾਂ ਐਕਟੀਵਿਟੀਜ਼ ਨੇ ਉਹ ਲਗਾਤਾਰ ਚੱਲ ਰਹੀਆਂ ਨੇ। ਤੇ ਆਪਣਾ ਟੂਰਿਜ਼ਮ ਵੈਬਸਾਈਟ ਜਿਹੜਾ ਹੈਗੀ ਆ know before you go tip ਉਹਦੇ ਉੱਤੇ ਹੈਗੀ ਆ, ਉਹਦੇ ਉੱਤੇ ਇੱਕ ਵਾਰੀ ਨਿਗਾਹ ਜ਼ਰੂਰ ਮਾਰੋ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਕਿ ਇੱਥੇ ਕਿਹੜੇ ਪਾਸੇ ਕਿਹੜੀ ਹਾਲਤ ਆ। ਇਹ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਰੋਡ ਅਲੱਗ ਬੰਦ ਹੋ ਸਕਦਾ, ਇਵੈਕੂਏਸ਼ਨ ਆਰਡਰ ਕਿਤੇ ਹੋ ਸਕਦੇ ਆ, ਜਿਹੜੀ ਏਅਰ ਐਡਵਾਈਜ਼ਰੀ ਆ ਉਹ ਅਲੱਗ ਹੋ ਸਕਦੀ ਆ। ਹਰ ਤਰ੍ਹਾਂ ਦੀ ਚੀਜ਼ ਨੂੰ ਜਿਹੜਾ ਉਹਦਾ ਪੱਕਾ ਕਰਨ ਤੋਂ ਬਾਅਦ ਹੀ ਜਾਇਆ ਜਾਵੇ।
ਅਗਲੀ ਗੱਲਬਾਤ ਇੱਕ ਜਿਹੜੀ ਬੀ ਸੀ ਦੇ ਵਿੱਚ ਲੌਂਗ ਟਰਮ ਕੇਅਰ ਕ੍ਰਾਈਸਿਸ ਆ, ਉਹਦੀ ਸਮੱਸਿਆ ਆ। ਜਿਹੜੇ ਸੀਨੀਅਰ ਨੇ, ਬਜ਼ੁਰਗ ਹੋ ਜਾਂਦੇ ਆ, ਉਹਨਾਂ ਨੂੰ ਫਿਰ ਲੌਂਗ ਟਰਮ ਕੇਅਰ ਦੇ ਵਿੱਚ ਛੱਡਿਆ ਜਾਂਦਾ। ਉਹ ਦੋ ਤਰ੍ਹਾਂ ਦੇ ਨੇ, ਇੱਕ ਸਰਕਾਰੀ ਆ, ਇੱਕ ਪ੍ਰਾਈਵੇਟ ਆ। ਸਰਕਾਰੀ ਸਸਤੇ ਹੁੰਦੇ, ਨਾ ਦੇ ਬਰਾਬਰ ਹੀ ਉਹਨਾਂ ਦਾ ਖਰਚਾ ਹੁੰਦਾ, ਪ੍ਰਾਈਵੇਟ ਮਹਿੰਗੇ ਬਹੁਤ ਹੁੰਦੇ ਆ। ਇੱਕ ਪਰਿਵਾਰ ਆ, ਲਿੰਡਾ ਕੈਰੀਅਰਸ ਦਾ ਪਰਿਵਾਰ, ਉਹਨੇ ਆਪਣੀ ਕਹਾਣੀ ਦੱਸੀ ਆ। ਉਹ ਕਹਿੰਦੇ ਸਾਨੂੰ ਦਸ ਹਜ਼ਾਰ ਪੰਜ ਸੌ ਡਾਲਰ ਮਹੀਨੇ ਦਾ ਪ੍ਰਾਈਵੇਟ ਕੇਅਰ ਲਈ, ਉਹਦੀ ਜਿਹੜੀ ਮਦਰ ਆ, ਉਹਦੇ ਹਸਬੈਂਡ ਦੇ ਲਈ ਉਹਨਾਂ ਨੂੰ ਪੇ ਕਰਨਾ ਪਿਆ, ਕਿਉਂਕਿ ਉਹਨਾਂ ਨੂੰ ਪਬਲਿਕ ਕੇਅਰ ਰਾਈਟ ਅਵੇ ਨਹੀਂ ਮਿਲੀ। ਦਸ ਹਜ਼ਾਰ ਪੰਜ ਸੌ ਡਾਲਰ ਇੱਕ ਮਹੀਨੇ ਦਾ। ਪਬਲਿਕ ਕੇਅਰ ਬੈੱਡ ਦੇ ਲਈ ਵੇਟਿੰਗ ਲਿਸਟ ਬਹੁਤ ਲੰਬੀ ਆ। ਜਿਹੜੀ ਵੇਟ ਆ publicly funded long term care ਹੈਗੇ ਆ, ਉਹਨਾਂ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਮਹੀਨੇ ਲੱਗ ਰਹੇ ਆ, ਜਿਹਦੇ ਵਿੱਚ ਲਗਭਗ ਉਹ ਕਹਿੰਦੇ ਪਰਿਵਾਰ ਨੇ ਤੀਹ ਹਜ਼ਾਰ ਡਾਲਰ ਖਰਚਤਾ। ਬੀ ਸੀ ਦੇ ਵਿੱਚ ਸੀਰੀਅਸ ਬੈੱਡ ਸ਼ਾਰਟੇਜ ਆ। ਸਰਕਾਰ ਦੀ ਰਿਪੋਰਟ ਦੱਸਦੀ ਹੈ ਕਿ ਬੀ ਸੀ ਨੂੰ ਸੋਲਾਂ ਹਜ਼ਾਰ ਨਵੇਂ ਲੌਂਗ ਟਰਮ ਕੇਅਰ ਬੈੱਡ ਚਾਹੀਦੇ ਆ ਵੀਹ ਸੌ ਛੱਤੀ ਦੇ ਵਿੱਚ, ਪਰ ਇਹਨਾਂ ਕੋਲੇ ਤਿੰਨ ਸੌ ਅੱਸੀ ਆ, ਤੇਤੀ ਸੌ ਪੰਦਰਾਂ ਜਿਹੜੇ ਵਾਅਦਾ ਕੀਤਾ ਗਿਆ ਸੀ ਵੀਹ ਸੌ ਵੀਹ ਦੇ ਵਿੱਚ, ਜਿਨ੍ਹਾਂ ਨੇ ਕਿ ਬਣਨਾ ਹੈ। ਸੋ ਫਰਕ ਬਹੁਤ ਵੱਡਾ ਆ। ਉਹ ਜਾਣ ਕਿੱਥੇ ਜਿਹਨਾਂ ਲੋਕਾਂ ਦੇ ਕੋਲ ਹੁਣ ਬਜ਼ੁਰਗਾਂ ਨੇ ਕਿੱਥੇ ਜਾਣਾ ਆ, ਰਹਿਣਾ ਆ? ਔਰ ਵੇਟ ਲਿਸਟ, ਕਿਉਂਕਿ ਉਹ ਗਿਣਤੀ ਵਧੀ ਜਾਂਦੀ ਆ, ਵੇਟ ਲਿਸਟ ਵਧੀ ਜਾਂਦੀ ਆ। ਜਿਹੜੇ ਸੀਨੀਅਰ ਵੇਟ ਕਰ ਰਹੇ ਆ ਪਬਲਿਕ ਕੇਅਰ ਬੈੱਡ ਦੇ ਲਈ ਇਸ ਵੇਲੇ, ਉਹ ਤਿੰਨ ਗੁਣਾ ਹੋ ਗਏ। ਤੇਈ ਸੌ ਇਕਿਆਸੀ ਵੀਹ ਸੌ ਸੋਲਾਂ 'ਚ ਸੀਗੇ, ਇਸ ਵੇਲੇ ਬਹੱਤਰ ਸੌ ਆ ਵੀਹ ਸੌ ਪੱਚੀ ਦੇ ਵਿੱਚ। ਸੀਨੀਅਰ ਜਿਹੜੇ ਆ, ਹੁਣ ਰੌਲਾ ਇਹ ਆ ਵੀ ਬੈੱਡ ਜਿਹੜੇ ਲੌਂਗ ਟਰਮ ਕੇਅਰ ਆ, ਉਹ ਦੂਰ ਮਿਲਦੇ ਆ। ਅਸੀਂ ਜਿਹੜੇ ਸ਼ਹਿਰ 'ਚ ਰਹਿੰਦੇ, ਸਾਡੇ ਨੇੜੇ ਮਿਲ ਜੇ ਤਾਂ ਚੰਗਾ, ਘਰਦਿਆਂ ਨੂੰ ਵੀ ਸੌਖਾ, ਬਜ਼ੁਰਗ ਨੂੰ ਵੀ ਚੰਗਾ। ਪਰ ਇੱਥੇ ਕੀ ਹੋ ਰਿਹਾ, ਕਿਉਂਕਿ ਸ਼ਾਰਟੇਜ ਆ, ਹੁਣ ਤੁਹਾਨੂੰ ਬਾਈ ਚੋਇਸ ਨਹੀਂ ਮਿਲਦਾ, ਤੁਹਾਨੂੰ ਘਰ ਤੋਂ ਦੂਰ, ਤੁਹਾਡੀ ਫੈਮਿਲੀ ਤੋਂ, ਫਰੈਂਡਸ ਤੋਂ ਦੂਰ ਮਤਲਬ ਮਿਲ ਜਾਂਦਾ, ਤੇ ਉਹ ਬਜ਼ੁਰਗਾਂ ਦਾ ਉੱਥੇ ਮਨ ਨਹੀਂ ਲੱਗਦਾ। ਹੁਣ ਜਿਹੜੀ ਜਿਹੜੇ ਇਹਦੀ ਜਿਹੜੀ ਮਦਰ ਸੀਗੀ ਅੱਸੀ ਸਾਲ ਦੀ ਆ, ਉਹ ਕਹਿੰਦੇ ਉਹਦੇ ਉਹ ਆਪਣੇ ਘਰ ਦੇ ਵਿੱਚ ਕੇਅਰ ਨਹੀਂ ਕਰ ਸਕਦੀ। ਸੋ ਪਾਰਕਿੰਸਨ ਆ, ਮਤਲਬ ਦੂਜਾ ਦਿਖਦਾ ਨਹੀਂ ਹੈ, ਤੇ ਉਹ ਮਤਲਬ ਹੈਲਥ ਕੁਇਕਲੀ ਪਿੱਛੇ ਨੂੰ ਜਾ ਰਹੀ ਆ। ਜਿਹੜਾ ਹਾਊਸਿੰਗ ਕਈਆਂ ਦੀ, ਹੁਣ ਇਹਨਾਂ ਦੇ ਘਰ ਟਾਊਨ ਹਾਊਸ ਆ, ਟਾਊਨ ਹਾਊਸ ਦੇ ਵਿੱਚ ਇੱਕ ਬੈੱਡਰੂਮ ਆ, ਇੱਕ ਬੈੱਡਰੂਮ ਦੇ ਵਿੱਚ ਪੌੜੀਆਂ ਚੜ੍ਹ ਕੇ ਉੱਤੇ ਜਾਣਾ ਪੈਂਦਾ। ਚੌਵੀ ਘੰਟੇ ਸੱਤੋਂ ਦਿਨ ਕਿੱਦਾਂ ਹੋ ਸਕਦੀ ਹੈ ਜਿਹੜੀ ਉਹਦੀ ਅਸਿਸਟੈਂਸ ਪ੍ਰੋਪਰਲੀ? ਸੋ ਦੂਜਾ ਮਤਲਬ ਤੁਹਾਡੇ ਘਰ ਦੇ ਵਿੱਚ ਜੇ ਕੋਈ ਪੈਟ ਆ ਤੇ ਉਹਨੂੰ ਵੀ ਤੁਹਾਨੂੰ ਪਾਸੇ ਕਰਨਾ ਪਊਗਾ, ਕਿਉਂਕਿ ਜਿਹੜੇ ਕੇਅਰ ਗਿਵਰ ਤੁਹਾਡੇ ਘਰ ਦੇ ਵਿੱਚ ਆਉਂਦੇ ਆ, ਉੱਥੇ ਫਿਰ ਉਹ ਪੈਟ ਪਰੇ ਹੋਣਾ ਚਾਹੀਦਾ, ਇਹ ਨਿਯਮ ਆ ਤੁਹਾਡਾ। ਹੁਣ ਉਹ ਪੈਟ ਨੂੰ ਤੁਸੀਂ ਕਿੱਥੇ ਰੱਖੋਗੇ? ਦੂਜਾ ਜਿਹੜੇ ਟੈਂਪਰੇਰੀਲੀ ਪਬਲਿਕ ਬੈੱਡ ਆ, ਉਹ ਇੱਕਦਮ ਆਉਂਦੇ ਆ, ਮਤਲਬ ਮਹੀਨੇ ਦੀ ਵੇਟਿੰਗ ਤੋਂ ਬਾਅਦ ਉਹਨਾਂ ਨੂੰ ਸਪੌਟ ਮਿਲ ਗਿਆ ਪਬਲਿਕ ਫੈਸਿਲਿਟੀ ਦੇ ਵਿੱਚ, ਬਟ ਉਹਨਾਂ ਨੂੰ ਦੋ ਦਿਨ ਹੀ ਦਿੱਤੇ ਗਏ ਕਿ ਤੁਸੀਂ ਜੀ ਦੋ ਦਿਨਾਂ ਦੇ ਵਿੱਚ ਵਿੱਚ ਮੂਵ ਕਰ ਜਾਓ। ਸੋ ਜ਼ਿਆਦਾ ਇਹਦੇ ਉੱਤੇ ਜਿਹੜਾ ਕੰਮ ਕਰਨ ਦੀ ਲੋੜ ਆ। ਪਬਲਿਕ ਸਿਸਟਮ ਬਹੁਤ ਬੁਰੀ ਤਰ੍ਹਾਂ ਲੜਖੜਾ ਚੁੱਕਿਆ। ਸਰਕਾਰ ਦਾ ਸਿਸਟਮ, ਜਿੰਨੀ ਮੰਗ ਵੱਧ ਰਹੀ ਹੈ ਬਜ਼ੁਰਗਾਂ ਦੀ, ਉਹਦੇ ਹਿਸਾਬ ਦੇ ਨਾਲ ਇਹਨਾਂ ਕੋਲੋਂ ਵੇਟ ਲਿਸਟ ਦੀਆਂ ਡਿਲੀਟ ਹੋ ਰਿਹਾ, ਗੱਲ ਬਣ ਨਹੀਂ ਰਹੀ। ਪ੍ਰਾਈਵੇਟ ਕੇਅਰ ਫਿਰ ਇੱਕੋ ਇੱਕ ਆਪਸ਼ਨ ਬਚ ਜਾਂਦੀ ਹੈ, ਕਿਉਂਕਿ ਪਬਲਿਕ ਸਰਕਾਰੀ ਹੈ ਨਹੀਂ। ਤੇ ਸਰਕਾਰ ਨੇ ਕਿਹਾ ਸੀ ਕਿ ਜਿਹੜੇ ਸਰਕਾਰ ਨੇ ਜੋ ਕੁਝ ਕਿਹਾ ਵੀ ਉਹ ਵੀ ਵਾਅਦੇ ਨਹੀਂ ਪੂਰੇ ਕੀਤੇ। ਐਨਡੀਪੀ ਸਰਕਾਰ ਨੇ ਕਿਹਾ ਸੀ ਤੇਤੀ ਸੌ ਪੰਦਰਾਂ ਨਵੇਂ ਬੈੱਡ ਵੀਹ ਸੌ ਵੀਹ ਤੱਕ ਬਣਾ ਦਾਂਗੇ, ਪਰ ਦਸ ਪਰਸੈਂਟ ਬਣੇ, ਤਿੰਨ ਸੌ ਕੁਛ ਬਣੇ। ਉਹ ਕਿੱਥੇ ਤੇਤੀ ਸੌ ਤੇ ਕਿੱਥੇ ਤਿੰਨ ਸੌ। ਇੱਥੇ ਸਰਕਾਰ ਵੀ ਫੇਲ ਹੋ ਰਹੀ ਹੈ। ਪਲੇਸਮੈਂਟ ਸਿਸਟਮ ਬਹੁਤ ਰਿਜਿਡ ਆ। ਜਿਹੜੇ ਪਰਿਵਾਰ ਆ, ਅਕਸਰ ਉਹ ਜਿਹੜੀਆਂ ਦੇਖਦੇ ਰਹਿੰਦੇ ਕਿ ਕਦੋਂ ਓਪਨਿੰਗ ਹੁੰਦੀ ਆ। ਸੋ ਉਹ ਨੀਅਰ ਹੋਮ ਦੇਖਦੇ ਆ ਵੀ ਜਿਹੜਾ ਨੇੜੇ ਮਿਲੇ, ਪਰ ਕਈ ਵਾਰੀ ਸਾਲ ਲੱਗ ਜਾਂਦਾ ਉਹਨਾਂ ਨੂੰ ਉਹ ਫੈਸਿਲਿਟੀ ਚੂਜ਼ ਕਰਨ ਦੇ ਲਈ। ਸੋ ਇਹਦੇ ਵਿੱਚ ਕੋਈ ਨਾ ਕੋਈ ਅਰਜੈਂਟ ਐਕਸ਼ਨ ਹੋਣਾ ਚਾਹੀਦਾ। ਐਕਸਪਰਟ ਕਹਿ ਰਹੇ ਆ ਕਿ ਇਹ ਵੱਡੀ ਸਮੱਸਿਆ ਹੈ, ਹੈਲਥ ਪ੍ਰੋਬਲਮਸ ਨੇ ਲੋਕ ਬਜ਼ੁਰਗਾਂ ਦੀਆਂ, ਉਹਨਾਂ ਦਾ ਮਤਲਬ ਏਜ ਰਿਲੇਟਡ ਡਿਕਲਾਈਨ ਹੁੰਦੇ ਆ, ਉਹਦਾ ਕੋਈ ਨਾ ਕੋਈ ਹੱਲ ਜਿਹੜਾ ਉਹ ਜ਼ਰੂਰੀ ਹੋਣਾ ਚਾਹੀਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।